ਹਾਂਜੀ ਜੋ ਹਾਲਾਤ ਤੁਸੀਂ ਦੇਖ ਰਹੇ ਹੋ ਬਈ ਬਣੇ ਵੇ ਪੰਜਾਬ ਦੇ ਕਿ ਨੌਜਵਾਨ ਸਾਡੇ ਜ਼ਿਲਾਂ 'ਚ ਬੰਦ ਨੇ ਐਨਐਸਏ ਲਗੀਆਂ ਨੇ ਭੁਖ ਹੜਤਾਲਾਂ ਤੇ ਨੇ ਖੂਨ ਦੀਆਂ ਹਕਲਤੀਆਂ ਕਰੀ ਜਾਂਦੇ ਆ ਤੇ ਦੂਜੇ ਪਾਸੇ ਜੇ ਕੋਈ ਉਹਨਾਂ ਦੇ ਹੱਕ ਦੇ ਵਿੱਚ ਹਰ ਨਾਰਾ ਵੀ ਮਾਰਦਾ ਉਹ ਵੀ ਹਰ ਨਾਰਾ ਜਿਹੜਾ ਮਾਰਨ ਦਿੱਤਾ ਨਹੀਂ ਜਾ ਰਿਹਾ ਲੋਕਾਂ ਦਾ ਕੱਠ ਵੀ ਨਹੀਂ ਹੋਣ ਦਿੱਤਾ ਜਾ ਰਿਹਾ ਸਵੇ ਭੀ ਅੱਜ ਕੱਠ ਸੀਗਾ ਅੰਮ੍ਰਿਤਸਰ ਦੇ ਵਿੱਚ ਉਹ ਕੱਠ ਨੂੰ ਰੋਕਣ ਲਈ ਵੀ ਇਹਨਾਂ ਨੇ ਹਰ ਯਤਨ ਕੀਤੇ ਨੇ ਕੱਲ ਸਾਨੂੰ ਵੀ ਅੱਥੋਂ ਰਾਤ ਨੂੰ ਜਾਂਦਿਆਂ ਨੂੰ ਚੱਕ ਲਿਆ ਗਿਆ ਦਾ ਕਾਮੁਕੀ ਕਰਕੇ ਗੱਡੀ ਸੱਟ ਕੇ ਲੈ ਗਏ ਆ ਸਭ ਤੋਂ ਦੁੱਖ ਦੀ ਗੱਲ ਹੈ ਕਿ ਪੱਗਾਂ ਵੀ ਲਾਜਤੀਆਂ ਨਹੀਂ ਵਾਂਗ ਸਿਆ ਜੋਤਲ ਤੂੰ ਦਿੱਲੀ ਦਾ ਹੱਥ ਔਕਾ ਬਣ ਕੇ ਜੋ ਕੈਰ ਤੂੰ ਪੰਜਾਬ ਦੀ ਜਵਾਨੀ ਤੇ ਢਾ ਰਿਆਂ ਇਹ ਸਦਾ ਨਹੀਂ ਪਾਵਰਾਂ ਰਹਿੰਦੀਆਂ ਹੁੰਦੀਆਂ ਸਦਾ ਇਹ ਤਾਂ ਐਸੇ ਵੱਡੇ ਵੱਡੇ ਤੁਰ ਗਏ ਇਹੋ ਜਿੰਨਾਂ ਨੇ ਇੱਥੇ ਸੈਂਕੜੇ ਸਾਲ ਹਜ਼ਾਰਾਂ ਸਾਲ ਰਾਜ ਕੀਤਾ ਤੇ ਉਹ ਨਹੀਂ ਰਹੇ ਉਹਨਾਂ ਦੇ ਕੋਈ ਦੀਵਾ ਬਲਣ ਵਾਲਾ ਵੀ ਨਹੀਂ ਬਚਿਆ ਪਰ ਤੂੰ ਜੋ ਜ਼ੁਲਮ ਕਰ ਰਿਹਾ ਐ ਇਸ ਵੇਲੇ ਲਗਾਤਾਰ ਸਾਹ ਘੁੱਟ ਰਿਹਾ ਲੋਕਾਂ ਦਾ ਜੇ ਤਾਂ ਲੋਕਾਂ ਦੇ ਅੰਦਰ ਹੋਇਆ ਮਾੜਾ ਮੋਟਾ ਕੋਈ ਰੜਕ ਫਿਰ ਤਾਂ ਲੋਕ ਜ਼ਰੂਰ ਤੇਰਾ ਜਵਾਬ ਦੇਣਗੇ ਜੇ ਭਾਈ ਅਣਖ ਰੜਕ ਮਾਰੀ ਗਈ ਹੈ ਜਾਵਰ ਸਾਡੀ ਜਿਹੜੀ ਸਿੱਖ ਦਾ ਕਿ ਸਾਡੀ ਨੌਜਵਾਨੀ ਜਿਹੜੀ ਨੌਜਵਾਨ ਤੇ ਮਗਰ ਖੜਨਾ ਹੈ ਉਹਨ ਧੜਕ ਜੋਧੇ ਜਿਹੜੇ ਸਾਡੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਬਾਈ ਇੱਥੇ ਅਰਲਾ ਪਾਉਂਦੇ ਸੀ ਪ੍ਰਚਾਰ ਕਰਦੇ ਸੀ ਹੁਕਾ ਦਿੰਦੇ ਸੀ ਕਿ ਆਪਣੀਆਂ ਨਸਲਾਂ ਬਚਾ ਲਓ ਆਪਣੇ ਜਵਾਕ ਬਚਾ ਲਓ ਚਟਿਆਂ ਤੋਂ ਪਤਾ ਨਹੀਂ ਕਿੰਨਿਆਂ ਕਨੇ ਜੱਟਾ ਸ਼ਰਤਾਂ ਕਿੰਨਿਆਂ ਕਨੇ ਦਸਤਾਰਾਂ ਬੰਨ ਲੀਆਂ ਕਿੰਨਿਆਂ ਕਨੇ ਅਮਰ ਛਕਲੇ ਸਿੱਕੀ ਨਾਲ ਜੁੜ ਗਏ ਉਹਨਾਂ ਨੂੰ ਸੁਣ ਸੁਣ ਪਰ ਤੂੰ ਉਹਨਾਂ ਨੂੰ ਵਿਚਾਕੇ ਅੰਦਰ ਤੂੰ ਤਾਂ ਤੇ ਉਲਟਾ ਹਨ ਇਕੱਠ ਵੀ ਨਹੀਂ ਹੋਣ ਦੇ ਰਹੇ ਸਾਡੇ ਕੱਟ ਕਿਹਨੇ ਕਰਨਾ ਬਾਈ ਜਿਨ੍ਹਾਂ ਨੇ ਕੱਟ ਕਰਨਾ ਉਹਦਾ ਸਾਡੇ ਖੜੇ ਆ ਕੇ ਆ ਸਾਗਰ ਦੀ ਬੋਟੀ ਟੰਡਕਾ ਚਲਾਉਂਦੀ ਆ ਉਹ ਤੇ ਰੀਲਾਂ ਬਣਾਉਣ ਤੇ ਰੁਜੇ ਹੋਏ ਨੇ ਰੁਜੇ ਹੋਏ ਨੇ ਉਹਦਾ ਹਾਲਾਤ ਇੱਥੇ ਤਾਂ ਸਾਡੀ ਜਿਹੜੀ ਮਾਨਸਕ ਪਦਰਤਾ ਸਾਡਾ ਨਿਹਾਰ ਸਾਡਾ ਮਾਨਸਕ ਪਦਰ ਦੇ ਉੱਤੇ ਆ ਚੁੱਕਿਆ ਕਿ ਅਸੀਂ ਉੱਥੇ ਉਲਝੇ ਖੜੇ ਆ ਮੈਂ ਦੂਜੇ ਪਾਸੇ ਜੋ ਤੂੰ ਕੰਮ ਫੜਿਆ ਹੋਇਆ ਪੰਜਾਬ ਦੇ ਅੰਦਰ ਸ਼ਾਇਦ ਹੰਕਾਰ ਤੇਰੇ ਦਿਮਾਗ ਨੂੰ ਇੰਨਾ ਚੜ ਗਿਆ ਤੈਨੂੰ ਐ ਲੱਗਦਾ ਕਿ ਮੈਂ ਬਹੁਤ ਪਤਾ ਨਹੀਂ ਕੀ ਬਣ ਗਿਆ ਪਰ ਇਹ ਸਦਾ ਨਹੀਂ ਰਹਿੰਦੀ ਆ ਆਪਣਾ ਪੋਜੀਸ਼ਨ ਮੱਤਰਾ ਕੋਈ ਗੱਲ ਨਹੀਂ ਲੋਕ ਇਸ ਗੱਲ ਦਾ ਜਵਾਬ ਦੇਣਗੇ ਸੋ ਅਪੀਲ ਕਰਦਾ ਮੈਂ ਕਿ ਹਲੇ ਵੀ ਇਕੱਠੇ ਹੋ ਜੋ ਤੇ ਯਾਦ ਰੱਖਿਓ ਸੋਡੇ ਟੀਕੇ ਲਾ ਲਾ ਕੇ ਦੇਖਦੇ ਜੋ ਜੋ ਕੇ ਦੇਖਦੇ ਆ ਵੀ ਜਦੋਂ ਇਹਨਾਂ ਦੇ ਕੋਈ ਬੰਦਿਆਂ ਨੂੰ ਫੜਦੇ ਆ ਕੀ ਲੋਕ ਇਕੱਠੇ ਹੁੰਦੇ ਆ ਜਾਂ ਨਹੀਂ ਹੁੰਦੇ ਤੇ ਵਾਰੀ ਸਾਰਿਆਂ ਦੀ ਆਉਣੀ ਆ ਤੇ ਸਮਾਂ ਬਹੁਤ ਮਾੜਾ ਆਉਣਾ ਬਾਈ ਸੋ ਅਪੀਲ ਆ ਬਾਈ ਕੱਠੇ ਹੋ ਜਾਕਰ ਉਹ ਲਾਂਹ ਤਾਂ ਪਾਓ ਇਹਨਾਂ ਨੂੰ ਬੁੱਚੜਾਂ ਨੂੰ ਜੋ ਬੁੱਚੜ ਆਪਣੇ ਉੱਤੇ ਸਰਕਾਰ ਉਤਰੀ ਹੋਈ ਐ ਕੋਈ ਫਾਇਦਾ ਨਹੀਂ ਭਾਈ ਜਿਹੜਾ ਕੱਠ ਸੀ ਭੋਗਾਂ ਦੇ ਕਰਨਾ ਹੈ ਮਗਰੋਂ ਉਹ ਕੱਠ ਸੀ ਪਹਿਲਾਂ ਹੀ ਕਰ ਲਗੇ ਆ ਥੋਣ ਲੋੜ ਆ ਸਾਨੂੰ ਮਗਰੋਂ ਕੋਈ ਫਾਇਦਾ ਨਹੀਂ ਵਰਸ਼ੀਆਂ ਮਨਾਉਣ ਦਾ ਕੱਠ ਕਰਨ ਦਾ ਮੁੜ ਕੇ ਯਾਦ ਕਰਦੇ ਆ ਗਿਆ ਬੰਦਿਆਂ ਦੇ ਬੰਦੇ ਬਹੁਤ ਚੰਗੇ ਸੀ ਜੋ ਕਾਣ ਐ ਇਸ ਵੇਲੇ ਪੰਜਾਬ ਦਾ ਹੋ ਰਿਹਾ ਇਸ ਪੱਖ ਤੋਂ ਨਹੀਂ ਕਿ ਇਕੱਲਾ ਆਵਾਜ਼ ਹੀ ਦੱਬੀ ਜਾ ਰਹੀ ਐ ਹਰ ਪੱਖ ਤੋਂ ਸੋ ਅਪੀਲ ਆ ਬਾਈ ਸਾਰਿਆਂ ਨੂੰ ਕਿ ਇਕੱਠੇ ਹੋ ਕੇ ਲੜਨ ਦੀ ਲੋੜ ਐ ਘਰੋਂ ਨਿਕਲਣ ਦੀ ਲੋੜ ਐ ਘਰੇ ਵੜਿਆ ਗੱਲ ਨਹੀਂ ਬਣਨੀ ਕੋਈ ਗੱਲ ਨਹੀਂ ਪਾਂਸਿਆ ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਸਮਾਂ ਬਦਲਦਾ ਰਹਿੰਦਾ ਕੋਈ ਗੱਲ ਨਹੀਂ ਲੋਕ ਤਰਾ ਜਵਾਬ ਜ਼ਰੂਰ ਦੇਣ